ਹੈਲੋ ਵੀ, ਤੁਹਾਡਾ ਸਵਾਗਤ ਹੈ ਆਪਣੇ ਇੱਕ ਹੋਰ ਨਿਊ ਬਲੌਗ 'ਚ। ਤੇ ਅੱਜ ਜਾਣ ਵਾਲੇ ਹਾਂ ਵੀ ਆਪਾਂ ਖੇਤ, ਬਾਬੇ ਖਾਜੇ ਦੀ ਕੜਾਈ ਕਰੀ ਆ ਬਈ। ਤੇ ਚੱਲਦੇ ਹਾਂ ਖੇਤ, ਤੁਹਾਨੂੰ ਦਿਖਾਉਣੇ ਆ ਵਿਊ। ਤੁਸੀਂ ਕਰਦੇ ਵੀਡੀਓ ਨੂੰ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਠੀਕ ਹੈ ਬਈ।
तो चलिए शुरू करते हैं।
ਓਕੇ ਵੀ, ਜਿਹੜਾ ਖੇਤ ਆਪਾਂ ਆ ਚੁੱਕੇ ਹਾਂ ਤੇ ਪਾਣੀ ਲੱਗ ਰਿਹਾ ਹੈਗਾ ਥੱਲੇ, ਤੁਸੀਂ ਖਾਲ 'ਚ ਦੇਖ ਸਕਦੇ ਹੋ ਤੇ ਤੁਹਾਨੂੰ ਦਿਖਾਉਣਾ ਮੈਂ। ਤੇ ਨਾਲੇ ਬਈ ਹੁਣ ਆਪਾਂ ਜਿਹੜੀ ਕੜਾਹੀ ਲਿਆਏ ਆ, ਉਹ ਮੱਥਾ ਟੇਕਦੇ ਆ ਬਾਬੇ ਖਾਜੇ ਨੂੰ ਤੇ ਤੁਹਾਨੂੰ ਦਿਖਾਉਣਾ ਬਈ। ਤੁਸੀਂ ਦੇਖ ਸਕਦੇ ਹੋ ਬਈ, ਪਾਣੀ ਲੱਗ ਰਿਹਾ ਹੈਗਾ ਖਾਲ ਦੇ ਵਿੱਚੋਂ, ਦੇਖ ਸਕਦੇ ਹੋ ਤੁਸੀਂ। ਓਕੇ ਬਈ, ਆਪਾਂ ਬਾਬਿਆਂ ਤੇ ਜਿਹੜਾ ਆ ਚੁੱਕੇ ਹਾਂ ਤੇ ਦੇਖ ਸਕਦੇ ਹੋ ਤੁਸੀਂ ਬਾਬਾ ਖਾਜਾ। ਤੇ ਹੁਣ ਬਈ ਆਪਾਂ ਕਰਦੇ ਹਾਂ ਕੜਾਹੀ ਤੇ ਤੁਹਾਨੂੰ ਦਿਖਾਉਣੇ ਆ। ਓਕੇ ਬਈ, ਜਿਹੜਾ ਆਪਾਂ ਮੱਥਾ ਸੀਗਾ, ਦੇਖ ਸਕਦੇ ਹੋ ਬਾਬੇ ਖਾਜੇ ਤੇ ਆਪਾਂ ਟੇਕਤਾ ਬਈ, ਤੁਸੀਂ ਦੇਖ ਸਕਦੇ ਹੋ। ਤੇ ਪਾਣੀ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਆਪਾਂ ਸਾਰਿਆਂ ਖਾਲ ਵਿੱਚ, ਤੁਸੀਂ ਦੇਖ ਸਕਦੇ ਹੋ। ਉਹ ਉੱਧਰੋਂ ਆ ਰਿਹਾ ਹੈਗਾ ਵੀ, ਪਰਾਂ ਤੋਂ ਆ ਰਿਹਾ ਹੈਗਾ ਮੋਟਰ ਤੋਂ ਪਾਣੀ। ਉਹ ਉਹ ਦੇਖ ਸਕਦੇ ਹੋ ਤੁਸੀਂ, ਉਹ ਉੱਥੋਂ ਆ ਰਿਹਾ ਹੈਗਾ ਵੀ ਪਾਣੀ ਮੋਟਰ ਤੋਂ। ਉੱਥੋਂ ਖਾਲ ਦੇ ਵਿੱਚ ਦੇਖ ਸਕਦੇ ਹੋ ਪਾਣੀ ਆ ਰਿਹਾ। ਓਕੇ ਬਈ, ਮੱਥਾ ਟੇਕ ਕੇ ਹੁਣ ਆਪਾਂ ਆ ਚੁੱਕੇ ਹਾਂ ਤੇ ਹੁਣ ਖਾਵਾਂ ਕੜਾਹੀ ਤੇ ਉਸ ਤੋਂ ਬਾਅਦ ਆਪਾਂ ਚੱਲੇ ਹਾਂ ਘਰੇ ਬਈ। ਤੇ ਤੁਸੀਂ ਕਰਦੇ ਵੀਡੀਓ ਨੂੰ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਚਾਰ ਹਜ਼ਾਰ ਸਬਸਕ੍ਰਾਈਬਰ ਦੇ ਬਹੁਤ ਜ਼ਿਆਦਾ ਕਰੀਬ ਆ, ਚਾਰ ਹਜ਼ਾਰ ਸਬਸਕ੍ਰਾਈਬਰ ਆਪਣੇ ਜਲਦ ਤੋਂ ਜਲਦ ਕੰਪਲੀਟ ਕਰਾ ਦਿਓ ਬਈ। ਠੀਕ ਹੈ, ਹੁਣ ਆਪਾਂ ਇੱਥੇ ਬੈਠ ਕੇ ਖਾ ਰਹੇ ਹਾਂ ਆਪਣੀ ਕੜਾਹੀ। ਤੇ ਆਹ ਤੁਸੀਂ ਦੇਖ ਸਕਦੇ ਹੋ ਰੋਟ ਦਾ ਜਿਹੜਾ, ਤੇ ਆਹ ਕੜਾਹੀ ਦੇਖ ਸਕਦੇ ਹੋ, ਖਾਣੇ ਹੁਣ ਆਪਾਂ। ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚਾਰ ਹਜ਼ਾਰ ਸਬਸਕ੍ਰਾਈਬਰ ਦੇ ਬਹੁਤ ਜ਼ਿਆਦਾ ਕਰੀਬ ਆ ਵੀ, ਜਲਦ ਤੋਂ ਜਲਦ ਚਾਰ ਹਜ਼ਾਰ ਸਬਸਕ੍ਰਾਈਬਰ ਆਪਣੇ ਕੰਪਲੀਟ ਕਰਾ ਦਿਓ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ। ਓਕੇ ਬਈ, ਜਿਹੜਾ ਆਪਾਂ ਮੱਥਾ ਵਗੈਰਾ ਸੀਗਾ ਸਾਰਾ ਆਪਾਂ ਖਾਜੇ ਬਾਬੇ ਤੇ ਟੇਕਤਾ। ਤੇ ਫਿਰ ਬਈ ਹੁਣ ਅੱਜ ਦੇ ਲਈ ਇੰਨੀ, ਮਿਲਦੇ ਆ ਕਿਸੇ ਹੋਰ ਨਿਊ ਬਲੌਗ 'ਚ। ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਯਾਰ, ਇਸ ਵੀਡੀਓ ਤੇ ਟੂ ਕੇ ਵਿਊ ਕਰ ਦਿਓ ਤੇ ਚਾਰ ਹਜ਼ਾਰ ਸਬਸਕ੍ਰਾਈਬਰ ਬਹੁਤ ਜ਼ਿਆਦਾ ਕਰੀਬ ਆ, ਚਾਰ ਹਜ਼ਾਰ ਸਬਸਕ੍ਰਾਈਬਰ ਆਪਣੇ ਜਲਦ ਤੋਂ ਜਲਦ ਕੰਪਲੀਟ ਕਰਾ ਦਿਓ ਬਾਈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਲੱਗ ਰਿਹਾ ਹੈਗਾ। ਤੇ ਚਲੋ ਠੀਕ ਹੈ ਭਰਾ, ਦੇ ਲਈ ਇੰਨੀ, ਮਿਲਦੇ ਕਿਸੇ ਹੋਰ ਬਲੌਗ 'ਚ। ਚਾਰ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ ਨੇ, ਜਲਦ ਤੋਂ ਜਲਦ ਕੰਪਲੀਟ ਕਰਾ ਦਿਓ।